ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਸਪਰਿੰਗ ਰੋਲ ਬਣਾ ਕੇ ਤਿਆਰ ਕਰਾਂਗੇ। ਇੱਕ ਕੜਾਈ ਵਿੱਚ ਦੋ ਟੇਬਲ ਸਪੂਨ ਆਇਲ ਗਰਮ ਕਰ ਲਿਆ ਹੈ। ਇਹਦੇ ਵਿੱਚ ਆਪਾਂ ਕੱਟਿਆ ਹੋਇਆ ਲਸਣ, ਕੱਟੀ ਹੋਈ ਅਦਰਕ ਤੇ ਕੱਟੀ ਹੋਈ ਹਰੀ ਮਿਰਚ ਆਪਾਂ ਪਾਵਾਂਗੇ ਤੇ ਇਹਨੂੰ ਆਪਾਂ ਇੱਕ ਮਿੰਟ ਵਾਸਤੇ ਭੁੰਨਾਂਗੇ। ਤੇ ਇਸ ਤੋਂ ਬਾਅਦ ਆਪਾਂ ਲੰਬੀ ਕੱਟੀ ਹੋਈ ਪਿਆਜ਼ ਪਾਵਾਂਗੇ ਇੱਕ ਵੱਡੇ ਸਾਈਜ਼ ਦੀ, ਤੇ ਨਾਲੇ ਆਪਾਂ ਇੱਕ ਵੱਡੇ ਸਾਈਜ਼ ਦੀ ਸ਼ਿਮਲਾ ਮਿਰਚ ਵੀ ਲੰਬੀ ਕੱਟੀ ਹੋਈ ਪਾਵਾਂਗੇ ਤੇ ਇਹਨੂੰ ਆਪਾਂ ਦੋ ਮਿੰਟ ਵਾਸਤੇ ਭੁੰਨਾਂਗੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪੱਤਾ ਗੋਭੀ ਬਾਰੀਕ ਕੱਟੀ ਹੋਈ, ਯਾਨੀ ਕਿ ਬਾਰੀਕ ਲੰਬੀ ਕੱਟੀ ਹੋਈ, ਇੱਕ ਕੱਪ ਦੇ ਕਰੀਬ ਮੈਂ ਇੱਥੇ ਲਈ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਸੌਫਟ ਹੋਣ ਤੱਕ ਪਕਾਵਾਂਗੇ। ਤੇ ਇਹ ਹਲਕਾ ਸੌਫਟ ਹੋ ਚੁੱਕੀਆਂ ਨੇ ਸਬਜ਼ੀਆਂ। ਤੇ ਇਹਦੇ ਵਿੱਚ ਇੱਕ ਚਮਚ ਕਾਲੀ ਮਿਰਚ ਕੁੱਟੀ ਹੋਈ ਤੇ ਇੱਥੇ ਰੈੱਡ ਚਿੱਲੀ ਸੌਸ ਲਈ ਹੈ ਮੈਂ ਇੱਕ ਚਮਚ, ਇੱਕ ਚਮਚ ਹੀ ਗ੍ਰੀਨ ਚਟਨੀ, ਗ੍ਰੀਨ ਸੌਸ ਤੇ ਸੋਇਆ ਸੌਸ ਆਪਾਂ ਇੱਕ ਟੇਬਲ ਸਪੂਨ ਦੇ ਕਰੀਬ ਲਈ ਹੈ ਤੇ ਇੱਕ ਚਮਚ ਆਪਾਂ ਪਾਵਾਂਗੇ ਇੱਥੇ ਵਿਨੇਗਰ ਤੇ ਰੈੱਡ ਚਿੱਲੀ ਪਾਊਡਰ ਹੈ ਫਰੈਂਡਸ, ਇਹ ਕਸ਼ਮੀਰੀ ਲਾਲ ਮਿਰਚ ਅੱਧਾ ਚਮਚ, ਇਹ ਵੀ ਐਡ ਕਰਾਂਗੇ, ਇਹਦੇ ਨਾਲ ਕਲਰ ਵਧੀਆ ਆਊਗਾ। ਤੇ ਸਾਰੀਆਂ ਸਬਜ਼ੀਆਂ ਨਾਲ ਮਸਾਲੇ ਤੇ ਸੌਸ ਮਿਕਸ ਹੋ ਗਏ ਨੇ। ਹੁਣ ਆਪਾਂ ਪਾਵਾਂਗੇ ਉਬਲੇ ਹੋਏ ਨਿਊਡਲਸ ਇੱਕ ਕੱਪ ਦੇ ਕਰੀਬ ਤੇ ਨਾਲੇ ਆਪਾਂ ਪਾਵਾਂਗੇ ਸਵਾਦ ਅਨੁਸਾਰ ਨਮਕ, ਇੱਕ ਚਮਚ ਮੈਂ ਇੱਥੇ ਐਡ ਕੀਤਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਇੱਕ ਦੋ ਮਿੰਟ ਵਾਸਤੇ ਪੱਕਣ ਦੇਵਾਂਗੇ। ਤੇ ਸਾਡੇ ਤਿਆਰ ਹੋ ਗਿਆ ਸਬਜ਼ੀ ਮਸਾਲਾ ਤੇ ਇਹਨੂੰ ਸਾਈਡ ਤੇ ਰੱਖ ਦੇਵਾਂਗੇ। ਇੱਕ ਬੋਲ ਵਿੱਚ ਆਪਾਂ ਇੱਕ ਕੱਪ ਮੈਦਾ ਤੇ ਇੱਕ ਕੱਪ ਆਪਾਂ ਲਵਾਂਗੇ ਕੋਰਨ ਫਲੋਰ ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ ਇੱਕ ਚਮਚ ਤੇਲ ਤੇ ਦੋ ਟੇਬਲ ਸਪੂਨ ਆਪਾਂ ਐਡ ਕਰਾਂਗੇ ਦੁੱਧ। ਨੋਰਮਲ ਦੁੱਧ ਹੈਗਾ, ਗਰਮ ਨਹੀਂ ਹੈਗਾ। ਤੇ ਇਹਦੇ ਵਿੱਚ ਆਪਾਂ ਥੋੜਾ ਥੋੜਾ ਪਾਣੀ ਐਡ ਕਰਦੇ ਜਾਵਾਂਗੇ ਤੇ ਇਹਨੂੰ ਪਤਲਾ ਘੋਲ ਬਣਾ ਕੇ ਤਿਆਰ ਕਰ ਲਵਾਂਗੇ। ਪਾਣੀ ਤੁਸੀਂ ਥੋੜਾ ਥੋੜਾ ਐਡ ਕਰਨਾ ਹੈ, ਨਹੀਂ ਤਾਂ ਇਹਦੇ 'ਚ ਲੰਮਸ ਪੈ ਜਾਣਗੇ। ਤੇ ਘੋਲ ਬਿਲਕੁਲ ਪਤਲਾ ਬਣਾ ਕੇ ਤਿਆਰ ਕਰਨਾ ਹੈ। ਇਸ ਤਰੀਕੇ ਨਾਲ ਚਮਚ ਤੇ ਇਹ ਕੋਟ ਹੋ ਜਾਣਾ ਚਾਹੀਦਾ ਹੈ। ਤੇ ਘੋਲ ਬਣ ਕੇ ਤਿਆਰ ਹੋ ਗਿਆ। ਇਹਨੂੰ ਵੀ ਆਪਾਂ ਸਾਈਡ ਤੇ ਰੱਖ ਦਿੰਨੇ ਆ। ਤੇ ਇੱਕ ਕਟੋਰੀ ਵਿੱਚ ਮੈਂ ਇੱਥੇ ਦੋ ਟੇਬਲ ਸਪੂਨ ਮੈਦਾ ਲਿਆ ਤੇ ਦੋ ਟੇਬਲ ਸਪੂਨ ਹੀ ਆਪਾਂ ਪਾਣੀ ਐਡ ਕਰਾਂਗੇ ਤੇ ਇਹਦੀ ਗਾੜ੍ਹੀ ਪੇਸਟ ਬਣਾ ਕੇ ਸਾਈਡ ਤੇ ਰੱਖ ਦਵਾਂਗੇ, ਯਾਨੀ ਕਿ ਸਲਰੀ ਬਣਾ ਰਹੇ ਹਾਂ ਆਪਾਂ। ਇਸ ਤਰੀਕੇ ਦਾ ਘੋਲ ਇਹ ਤਿਆਰ ਹੋ ਗਿਆ ਪੇਸਟ। ਤੇ ਇੱਥੇ ਆਪਣਾ ਤਵਾ ਹਲਕਾ ਗਰਮ ਹੋ ਚੁੱਕਿਆ ਹੈ। ਤਵਾ ਹਲਕਾ ਗਰਮ ਹੋਣਾ ਚਾਹੀਦਾ ਤੇ ਇੱਕ ਚਮਚ ਦੀ ਸਹਾਇਤਾ ਨਾਲ ਆਪਾਂ ਇਸ ਤਰੀਕੇ ਨਾਲ ਘੋਲ ਫੈਲਾ ਲਵਾਂਗੇ ਤੇ ਇਹਨੂੰ ਵੀਹ ਪੱਚੀ ਸੈਕਿੰਡ ਵਾਸਤੇ ਮੀਡੀਅਮ ਫਲੇਮ ਤੇ ਆਪਾਂ ਸੇਕਾਂਗੇ। ਇਸ ਤਰੀਕੇ ਨਾਲ ਇਸ ਤਰੀਕੇ ਨਾਲ ਆਪਾਂ ਸਾਰੇ ਜੋ ਹੈ ਇਹ ਸਪਰਿੰਗ ਰੋਲ ਦੀ ਪੱਟੀ ਬਣਾ ਕੇ ਤਿਆਰ ਕਰ ਲਵਾਂਗੇ ਸ਼ੀਟ। ਤੇ ਜਿਵੇਂ ਸਾਈਡਾਂ ਛੱਡ ਦੇਣ ਉਦੋਂ ਆਪਾਂ ਇਹਨੂੰ ਪਲਟ ਦੇਵਾਂਗੇ ਪਲੇਟ ਵਿੱਚ।
ਇਸ ਤਰੀਕੇ ਨਾਲ ਸਾਰੇ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ। ਤੇ ਇੱਕ ਇੱਥੇ ਮੈਂ ਸ਼ੀਟ ਲੈ ਲਈ ਹੈ ਤੇ ਉਹਦੇ ਵਿੱਚ ਮਸਾਲਾ ਭਰਨ ਲੱਗੇ ਹਾਂ, ਜਿਹੜਾ ਆਪਾਂ ਮਸਾਲਾ ਬਣਾ ਕੇ ਰੱਖਿਆ ਸੀ। ਤੇ ਸਾਈਡਾਂ ਤੋਂ ਇਸ ਤਰੀਕੇ ਨਾਲ ਆਪਾਂ ਫੋਲਡ ਕਰਦੇ ਹੋਏ ਆਪਾਂ ਇਹਨੂੰ ਥੱਲੇ ਤੱਕ ਫੋਲਡ ਕਰਾਂਗੇ। ਤੇ ਹੁਣ ਆਪਾਂ ਲਗਾਵਾਂਗੇ ਲਾਸਟ ਵਿੱਚ ਸਲਰੀ। ਮੈਂ ਇਹ ਵੱਡੇ ਸਾਈਜ਼ ਦੇ ਬਣਾਉਣ ਲੱਗੀ ਹਾਂ, ਤੁਸੀਂ ਛੋਟੇ ਸਾਈਜ਼ ਦੇ ਵੀ ਬਣਾ ਸਕਦੇ ਹੋ। ਤੇ ਇਹਨੂੰ ਆਪਾਂ ਚਿਪਕਾ ਦੇਵਾਂਗੇ ਇਹਦੇ ਨਾਲ। ਇਸੇ ਤਰੀਕੇ ਨਾਲ ਆਪਾਂ ਸਾਰੇ ਸਪਰਿੰਗ ਰੋਲ ਬਣਾ ਲਵਾਂਗੇ ਤੇ ਮੀਡੀਅਮ ਹੋਟ ਆਇਲ ਵਿੱਚ ਆਪਾਂ ਇਹਨੂੰ ਫਰਾਈ ਕਰਾਂਗੇ। ਇਸ ਤਰੀਕੇ ਨਾਲ ਦੋਵੇਂ ਸਾਈਡਾਂ ਤੋਂ ਅਲਟ ਪਲਟ ਕਰਦੇ ਹੋਏ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਇਸ ਤਰੀਕੇ ਨਾਲ ਬਣੇ ਹੋਏ ਸਪਰਿੰਗ ਰੋਲ ਬਹੁਤ ਹੀ ਕ੍ਰਿਸਪੀ ਬਣਦੇ ਨੇ ਫਰੈਂਡਸ, ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਇਸੇ ਤਰੀਕੇ ਨਾਲ ਦੂਜਾ ਵੀ ਆਪਾਂ ਸੇਕਾਂਗੇ। ਇਹ ਵੱਡੇ ਸਾਈਜ਼ ਦੇ ਨੇ, ਇਸ ਤਰੀਕੇ ਨਾਲ ਇੱਕ ਇੱਕ ਬਣ ਰਿਹਾ। ਤੁਸੀਂ ਕਈ ਛੋਟੇ ਬਣਾਓਗੇ ਤਾਂ ਕਈ ਬਣ ਜਾਣਗੇ। ਤੇ ਰੈਸਪੀ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।